ਫੋਨ ਤੇ ਮੈਂ ਕੋਈ ਹੋਟਲ ਰੈਸਟੋਰੈਂਟ ਬਣਾਈ ਤੇ ਕੀਤੀ ਹੈ। ਇਹ ਧਿਆਨ ਰੱਖਣਾ ਕਿ ਇਹ ਮੈਂ ਇਹਦੇ ਕੋਲ ਖੜ੍ਹ ਕੇ ਪੁੱਛੀ ਪੁੱਛਣ ਲੱਗ ਗਿਆ, ਉਹ ਕਿਤੇ।
या क्यूआर कोड का प्रयोग कर सकते हैं। मिस्ड कॉल के माध्यम से सदस्य बनने के लिए आठ आठ शून्य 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 दो शून्य दो चार पर मिस्ड कॉल करें। मिस्ड कॉल करने के बाद फॉर्म सबमिट कर दें। फॉर्म सबमिट करने के बाद आपको सदस्यता कार्ड प्राप्त हो जाएगा। भरने एवं सदस्यता कार्ड प्राप्त करने के लिए किसी स्मार्टफोन धारक कार्यकर्ता की मदद ले सकते हैं। अगर आपके यहाँ फोन का नेटवर्क नहीं है अथवा फोन ही नहीं है, तो आप अपने क्षेत्र के भाजपा कार्यकर्ता से सदस्यता फॉर्म लेकर उसमें अपनी जानकारी भाजपा परिवार के सदस्य बन सकते हैं और अपना सदस्यता कार्ड प्राप्त कर सकते हैं। बीजेपी
ਸਮਦਲ ਸੋਭਨੀ ਸੁਹਾਸਿਨੀ ਸੁਮਧੁਰ ਭਾਸ਼ਿਨੀ ਸੁਖਦਾਂ ਵਰਦਾ।
के संकल्प को अपना आशीर्वाद प्रदान किया और दो हज़ार उन्नीस में पुनः भाजपा को ऐतिहासिक विजय प्राप्त हुई। तीन सौ सत्तर समाप्त हुआ, तीन तलाक का अंत हुआ, नारी शक्ति को पैंतीस प्रतिशत आरक्षण से प्रतिनिधित्व मिला, पच्चीस करोड़ लोग गरीबी से बाहर आए, पीएम आवास योजना से।
भारत माता की। ਬਹੁਤ ਬਹੁਤ।
ਅਭਿਆਨ ਜਿਹੜਾ ਅੱਜ ਸ਼ੁਰੂ ਕੀਤਾ ਗਿਆ।
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਦੇਸ਼ ਭਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ। ਸਾਡੀ ਹਰ ਛੇ ਸਾਲ ਬਾਅਦ ਮੁੱਢਲੀ ਮੈਂਬਰਸ਼ਿਪ ਦੁਬਾਰਾ ਹੁੰਦੀ ਹੈ। ਉਸੇ ਸਿਲਸਿਲੇ ਦੇ ਵਿੱਚ ਪਰਸੋਂ ਦੋ ਤਰੀਕ ਨੂੰ ਜੇਪੀ ਨੱਡਾ ਜੀ ਨੇ ਪ੍ਰਧਾਨ ਮੰਤਰੀ ਜੀ ਸਭ ਤੋਂ ਪਹਿਲਾ ਮੈਂਬਰ ਬਣਾਇਆ ਸੀਗਾ। ਉਹਦੇ ਬਾਅਦ ਕੱਲ੍ਹ ਸਾਡੀ ਪ੍ਰਦੇਸ਼ ਸਤਰ ਦੇ ਉੱਤੇ ਇਸ ਤਰ੍ਹਾਂ ਦਾ ਇਕੱਠ ਹੋਇਆ ਸੀਗਾ, ਜਿੱਥੇ ਪ੍ਰਦੇਸ਼ ਦੇ ਸਾਰੇ ਪ੍ਰਮੁੱਖ ਮੈਂਬਰਸ ਪਾਰਟੀ ਨਾਲ ਮੈਂਬਰ ਬਣੇ ਸਨ, ਪਾਰਟੀ ਨਾਲ ਜੁੜੇ ਸਨ ਮੁੜਵਾਰ। ਇਸੇ ਸਿਲਸਿਲੇ ਦੇ ਵਿੱਚ ਅੱਜ ਸਾਡੇ ਸੰਗਠਨ ਦੇ ਮੁਤਾਬਕ ਪੈਂਤੀ ਜ਼ਿਲ੍ਹੇ ਨੇ, ਪੈਂਤੀ ਦੇ ਪੈਂਤੀ ਥ- ਅ, ਜਗ੍ਹਾ ਦੇ ਉੱਤੇ ਅੱਜ ਇਸੇ ਟਾਈਮ ਦੇ ਉੱਤੇ ਪ੍ਰੋਗਰਾਮ ਹੋ ਰਹੇ ਨੇ, ਜਿਵੇਂ ਅਸੀਂ ਇੱਥੇ ਪਟਿਆਲੇ 'ਚ ਕੀਤਾ ਹੈਗਾ ਔਰ ਇੱਥੇ ਜਿੰਨੇ ਲੋਕ ਪਟਿਆਲੇ ਦੇ ਸੀਗੇ, ਅੱਜ ਅਸੀਂ ਉਹਨਾਂ ਨੂੰ ਮੈਂਬਰ ਬਣਾਇਆ ਹੈਗਾ। ਔਰ ਹੁਣ ਇਹ ਕੰਮ ਜਿਹੜਾ ਹੈਗਾ ਸਾਡਾ ਬੂਥ ਸਤਰ ਦੇ ਉੱਤੇ ਸ਼ਕਤੀ ਕੇਂਦਰ, ਸਾਡਾ ਇੱਕ ਸਿਸਟਮ ਹੈਗਾ ਵਿਧਾਨ ਸਭਾ ਦਾ, ਫਿਰ ਮੰਡਲ ਦਾ, ਫਿਰ ਸ਼ਕਤੀ ਕੇਂਦਰ ਦਾ। ਹੁਣ ਅਗਲੇ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਸਾਰੇ ਬੂਥ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਇਕੱਠ ਕਰਕੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਕਰਾਂਗੇ। ਔਰ ਸਾਡੀ ਟੀਚਾ ਹੈਗਾ ਹੈ ਕਿ ਅਸੀਂ ਦੋ ਸੌ ਪਰ ਬੂਥ ਤੇ ਪੰਜਾਬ ਦੇ ਘੱਟੋ ਘੱਟ ਦੋ ਸੌ ਪਰ ਬੂਥ ਅਸੀਂ ਮੈਂਬਰ ਬਣਾਵਾਂਗੇ, ਯਾਨੀ ਕਿ ਸਾਡੀ ਪੰਜਾਹ ਲੱਖ ਦੇ ਕਰੀਬ ਦੀ ਮੈਂਬਰਸ਼ਿਪ ਦਾ ਸਾਡਾ ਟਾਰਗੇਟ ਹੈ। ਜਿਹੜੀ ਸਾਡੀ ਪਹਿਲੀ ਮੈਂਬਰਸ਼ਿਪ ਸੀ, ਉਹ ਸਾਡੀ ਸੰਖਿਆ ਉਨੱਤੀ ਲੱਖ ਲੱਖ ਦੇ ਕਰੀਬ ਸੀਗੀ। ਸੋ ਸਾਨੂੰ ਨਹੀਂ ਲੱਗਦਾ ਕਿ ਕੋਈ ਔਖਿਆਈ ਆਏਗੀ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ, ਸਾਡੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਲੋਕਾਂ ਨਾਲ ਜੁੜਾਵ ਹੈ, ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਲੋਕ ਜੁੜਨਾ ਚਾਹੁੰਦੇ ਨੇ ਔਰ ਅਸੀਂ ਬਹੁਤ ਜਲਦ ਜਿਹੜਾ ਹੈਗਾ ਵਾ, ਅਸੀਂ ਸਤੰਬਰ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਵਾ ਆਪਣਾ ਇਹ ਟਾਰਗੇਟ ਪੂਰਾ ਕਰ ਲਾਂਗੇ। ਔਰ ਇਸੇ ਸੰਦਰਭ ਦੇ ਵਿੱਚ ਅੱਜ ਸਾਰੇ ਪਾਸੇ ਸਾਡੇ ਪ੍ਰਦੇਸ਼ ਵਿੱਚ ਬੈਠਕਾਂ ਹੋ ਰਹੀਆਂ ਨੇ, ਚੱਲ ਰਿਹਾ ਕੰਮ।
ਫਾਰਮ ਤਾਂ ਹਰ ਇੱਕ ਪਾਰਟੀ ਵੱਲੋਂ ਭਰੇ ਜਾਂਦੇ ਨੇ, ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਭਰੇ ਗਏ ਸਨ, ਪਰ ਕਦੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਕਿ ਲੋਕ ਕਿਸੇ ਜਗ੍ਹਾ ਤੇ ਆਪਣੀ ਸਮੱਸਿਆਵਾਂ ਦੱਸ ਸਕਣ ਜਾਂ ਲੋਕਾਂ ਨੂੰ ਮਤਲਬ ਸਰਕਾਰ ਤੱਕ ਪਹੁੰਚਾ ਸਕਣ ਜਾਂ ਐਮਐਲਏ ਤੱਕ ਪਹੁੰਚਾ ਸਕਣ। ਇਸ ਤਰ੍ਹਾਂ ਦਾ ਕੋਈ ਵੀ ਟੀਚਾ ਜਾਂ ਕਿਸੇ ਵੀ ਮਤਲਬ ਪਾਰਟੀ ਵੱਲੋਂ ਨਹੀਂ ਕੀਤਾ ਗਿਆ ਹੈਗਾ। ਕੀ ਤੁਹਾਡੇ ਵੱਲੋਂ ਕੀਤਾ ਜਾਊਗਾ? ਕਿਉਂਕਿ ਲੋਕਾਂ ਸਭ ਤੋਂ ਵੱਡੀਆਂ ਪਰੇਸ਼ਾਨੀਆਂ ਲੋਕਾਂ ਨੂੰ, ਕਿਉਂਕਿ ਆਮ ਲੋਕਾਂ ਦੀ ਗੱਲ ਹੀ ਨਹੀਂ ਕੋਈ ਸੁਣਦਾ।
ਜਿੱਥੇ ਤੱਕ ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, Bharatiya Janata Party cadre based party, ਬਾਕੀ ਦੇ ਕੈਡਰ ਕੂਡਰ ਕੋਈ ਨਹੀਂ ਦਿਖਦਾ ਤੁਹਾਨੂੰ। ਸਾਡੇ ਮੰਡਲ ਸਤਰ ਦੀਆਂ ਸਮੱਸਿਆਵਾਂ ਵਾਸਤੇ ਮੰਡਲ ਦਾ ਯੂਨਿਟ ਹੈਗਾ, ਜ਼ਿਲ੍ਹੇ ਸਤਰ ਦੀ ਯੂਨੀਅਨ ਜਿਹੜੀਆਂ ਮੁਸ਼ਕਲਾਂ ਹੈਗੀਆਂ ਨੇ ਉਹਦੇ ਵਾਸਤੇ ਜ਼ਿਲ੍ਹਾ ਸਤਰ ਦਾ ਸਾਡਾ ਯੂਨਿਟ ਹੈਗਾ, ਔਰ ਜੇ ਪ੍ਰਦੇਸ਼ ਸਤਰ ਦੀ ਹੈਗੀ ਹੈ ਜਾਂ ਰਾਸ਼ਟਰੀ ਸਤਰ ਦੀ ਹੈਗੀ ਤਾਂ ਉਹਦੇ ਵਾਸਤੇ ਪ੍ਰਦੇਸ਼ ਦਾ ਸਾਡਾ ਯੂਨਿਟ ਹੈਗਾ। ਔਰ ਜਿਸ ਵੀ ਕਾਰਜਕਰਤਾ ਨੂੰ ਜਾਂ ਪਬਲਿਕ ਨੂੰ ਜੇ ਕੋਈ ਇਸ਼ੂਜ਼ ਆਉਂਦੇ ਨੇ ਤੇ ਉਹਦੇ ਮੁਤਾਬਕ ਜਿਹੜਾ ਹੈਗਾ ਵਾ ਉਸ ਨੂੰ ਅਹ, ਚੱਕਣਾ ਵੀ ਸਾਡੇ ਇੱਕ ਆਪੋਜੀਸ਼ਨ ਪਾਰਟੀ ਹੋਣ ਦੇ ਨਾਤੇ ਸਾਡਾ ਫਰਜ਼ ਵੀ ਬਣਦਾ ਹੈ ਪੰਜਾਬ ਸਰਕਾਰ ਦੇ ਅੱਗੇ ਚੱਕਣਾ। ਔਰ ਜਿੱਥੇ ਤੱਕ ਅ, ਕੇਂਦਰ ਸਰਕਾਰ ਦਾ ਵਿਸ਼ਾ ਹੈ, ਜਿਹੜੀ ਕੇਂਦਰ ਸਰਕਾਰ ਦੇ ਧਿਆਨ 'ਚ ਲਿਆਉਣ ਵਾਲੀ ਗੱਲ ਹੁੰਦੀ ਹੈ, ਉਹ ਧਿਆਨ 'ਚ ਲਿਆਈ ਦੀ ਹੈ, ਉਹਨਾਂ ਸਮੱਸਿਆ ਨੂੰ ਹੱਲ ਵੀ ਕਰੀਦਾ ਹੈ। ਔਰ ਇਹੀ ਕਾਰਨ ਹੈ ਕਿ ਤੁਹਾਡੇ ਪਟਿਆਲੇ ਵਾਲਿਆਂ ਤੇ ਤੋਹਫਾ ਮਿਲਿਆ ਬਈ, ਰਾਜਪੁਰਾ ਇੰਡਸਟਰੀਅਲ ਸਮਾਰਟ ਇੰਡਸਟਰੀਅਲ ਸਿਟੀ ਬਣਨ ਜਾ ਰਿਹਾ ਹੈ, ਤੇ ਇਸ ਤੋਂ ਵੱਡਾ ਹੋਰ ਤੁਸੀਂ ਕੀ ਕਹਿ ਸਕਦੇ ਹੋ ਕਿ ਲੋਕਾਂ ਦੀ ਆਵਾਜ਼ ਨਹੀਂ ਪਹੁੰਚਦੀ? ਮਹਾਰਾਣੀ ਸਾਹਿਬ ਜਦੋਂ ਚੁਣਾਵ ਲੜ ਰਹੇ ਸਨ ਤੇ ਪਟਿਆਲੇ ਵਾਲਿਆਂ ਦੀ ਡਿਮਾਂਡ ਸੀਗੀ ਕਿ ਪਟਿਆਲੇ ਵਾਸਤੇ ਕੁਝ ਹੋਣਾ ਚਾਹੀਦਾ, ਤੇ ਤੁਹਾਡੇ ਸਾਰਿਆਂ ਵਾਸਤੇ ਵਧਾਈ ਦਾ ਕੰਮ ਹੈ ਕਿ ਤੁਹਾਡੀ ਆਵਾਜ਼ ਜਿਹੜੀ ਹੈਗੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਸੁਣੀ ਹੈ ਔਰ ਰਾਜਪੁਰਾ ਸਮਾਰਟ ਇੰਡਸਟਰੀਅਲ ਸਿਟੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਦਾ ਤੇਰਾਂ ਸੌ ਸਤਾਹਠ ਕਰੋੜ ਦੇ ਰੁਪਏ ਸ਼ਾਇਦ ਕਰੋੜ ਰੁਪਏ ਹੈਗੇ ਨੇ ਜਿਹੜੇ ਕਿ ਕੇਂਦਰ ਭੇਜ ਰਿਹਾ। ਔਰ ਮੈਂ ਉਮੀਦ ਕਰਦਾ ਕਿ ਇਸ ਵਾਰੀ ਭਗਵੰਤ ਮਾਨ ਸਰਕਾਰ ਕੋਈ ਅੜਚਨ ਨਾ ਪਾਵੇ। ਅਸੀਂ ਪਿਛਲੇ ਸਾਲ ਟੈਕਸਟਾਈਲ ਪਾਰਕ ਦਾ ਇੱਕ ਹਜ਼ਾਰ ਕਰੋੜ ਰੁਪਇਆ ਟੈਕਸਟਾਈਲ ਪਾਰਕ ਦਾ ਲੈ ਕੇ ਆਏ ਸੀ, ਉਹ ਭਗਵੰਤ ਮਾਨ ਸਰਕਾਰ ਨੇ ਸਿਰੇ ਨਹੀਂ ਚਾੜਿਆ। ਮੈਂ ਉਮੀਦ ਕਰਦਾ ਕਿ ਪੰਜਾਬ ਦੇ ਹਿੱਤ ਦੇ ਵਿੱਚ ਧਿਆਨ ਰੱਖਦੇ ਹੋਏ ਇਹ ਜਿਹੜਾ ਰਾਜਪੁਰਾ ਇੰਡਸਟਰੀਅਲ ਸਮਾਰਟ ਸਿਟੀ ਦਾ ਪ੍ਰੋਜੈਕਟ ਹੈਗਾ, ਇਹ ਸਿਰੇ ਚੜ੍ਹੇਗਾ ਔਰ ਇਕੱਲਾ ਪਟਿਆਲਾ ਹੀ ਨਹੀਂ, ਪੂਰਾ ਪੰਜਾਬ ਤਰੱਕੀਆਂ ਮਾਣੇਗਾ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਕਮਿਟਮੈਂਟ ਵਾਸਤੇ ਕਮਿਟਡ ਹੈਗੀ ਹੈ। ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਪੰਜਾਹ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਹਾਈਵੇਜ਼ ਦੇ ਪ੍ਰੋਜੈਕਟ ਪੰਜਾਬ 'ਚ ਚੱਲ ਰਹੇ ਨੇ।
ਸਰ ਸਰ ਮਾਲਵਾ ਨਹਿਰ ਬਣ ਰਹੀ ਹੈ, ਤੁਹਾਡੀ ਬੀਜੇਪੀ ਦੀ ਸਰਕਾਰ ਹੈ ਹਰਿਆਣੇ ਤੋਂ, ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਅਹ ਕੇਂਦਰੀ ਮੰਤਰੀ ਨੂੰ ਮਿਲਿਆ ਕਿ ਇਹ ਨਹਿਰ ਨਹੀਂ ਬਣਨੀ ਚਾਹੀਦੀ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਸਰਕਾਰ ਜਿਹੜੀ ਨਹਿਰ ਹੈ ਪੰਜਾਬ ਦੇ ਵਿੱਚ ਬਣ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਬਣ ਰਹੀ ਹੈ?
ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਹਿੱਤਾਂ ਨਾਲ ਖੜਿਆ ਔਰ ਅਸੀਂ ਡਟ ਕੇ ਖੜਾਂਗੇ ਉਸ
ਤੁਸੀਂ
ਸਲੀ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਇੱਕ ਤਰਫ ਤੋਂ ਮੈਂਬਰਸ਼ਿਪ ਦੀ ਜਿਹੜੀ ਹੈ ਨਵੀਂ ਸ਼ੁਰੂਆਤ ਕੀਤੀ ਹੈ, ਦੂਸਰੀ ਤਰਫ ਤੁਹਾਡੇ ਹੀ ਸਾਂਸਦ ਜੋ ਪੰਜਾਬ ਨੂੰ ਲੈ ਕੇ ਜਾਂ ਪੰਜਾਬੀਆਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ ਜੋ ਸਟੇਟਮੈਂਟ ਦੇ ਰਹੇ ਨੇ, ਯਾਨੀ ਕੰਗਨਾ ਰਣੌਤ ਮਿਲ ਕੇ ਵੀ ਆਏ, ਪਾਰਟੀ ਨੇ ਡਿਨਾਈ ਵੀ ਕੀਤਾ ਕਿ ਸਾਡੇ ਵੱਲੋਂ ਸਟੇਟਮੈਂਟ ਨਹੀਂ ਹੈਗੀ। ਉਸ ਤੋਂ ਬਾਅਦ ਝਾੜ ਵੀ ਲੱਗੀ ਲੇਕਿਨ ਟਵੀਟ ਰਿਲੀਜ਼ ਨਹੀਂ ਹੋਇਆ ਕੰਗਨਾ ਰਣੌਤ ਦਾ। ਇਹ ਲੱਗਦਾ ਹੈ ਕਿ ਤੁਹਾਨੂੰ ਮੈਂਬਰਸ਼ਿਪ ਦੇ ਵਿੱਚ ਚੈਲੰਜ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਣ ਸਕਦਾ ਹੈ?
ਨਹੀਂ।
ਉਹਦੇ ਨਾਲ ਹੀ ਕੁਝ ਕਿਸਾਨਾਂ ਵੱਲੋਂ ਜਿਹੜਾ ਹੈਗਾ ਇੱਕ ਬੀਜੇਪੀ ਨੇਤਾ ਦਾ ਘਰ ਵੀ ਘੇਰਿਆ ਗਿਆ ਸੀ, ਉਹਨਾਂ ਤੇ ਪਰ ਪਰਚੇ ਵੀ ਹੋਏ ਨੇ। ਕੀ ਲੱਗਦਾ ਇਹ ਸਹੀ ਹੈ ਜੀ?
ਜਿੱਥੇ ਤੱਕ ਕੰਗਨਾ ਰਣੌਤ ਦਾ ਪ੍ਰਸ਼ਨ ਹੈਗਾ, ਅਸੀਂ ਬੜਾ ਸਪਸ਼ਟ ਕਰ ਚੁੱਕੇ ਹਾਂ ਕਿ ਭਾਰਤੀ ਜਨਤਾ ਪਾਰਟੀ ਉਸ ਤਰ੍ਹਾਂ ਦੇ ਬਿਆਨਾਂ ਨਾਲ ਸਹਿਮਤ ਨਹੀਂ ਹੈਗੀ। ਨਾ ਹੀ ਉਹ ਸਾਡੇ ਆਫੀਸ਼ੀਅਲ ਸਪੋਕਸਪਰਸਨ ਨੇ, ਨਾ ਹੀ ਉਹ ਪਾਰਟੀ ਦੀ ਰੀਤੀ ਨੀਤੀ ਦੇ ਅਨੁਕੂਲ ਹੈਗਾ। ਇਸ ਕਰਕੇ ਉਹਨਾਂ ਨੂੰ ਸਪਸ਼ਟ ਕਿਹਾ ਗਿਆ ਕਿ ਅੱਗੇ ਤੋਂ ਇਸ ਗੱਲ ਦਾ ਗੁਰੇਜ਼ ਕਰਨ। ਔਰ ਕਿਸੇ ਵੀ, ਮੈਂ ਪਹਿਲਾਂ ਕਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਸਭ ਦਾ ਸਾਥ, ਸਭ ਦਾ ਵਿਕਾਸ ਦੇ ਵਿੱਚ ਵਿਸ਼ਵਾਸ ਕਰਦੀ ਹੈ ਔਰ ਸਭ ਨੂੰ ਆਪਣੇ ਸਾਥ ਲੈ ਕੇ ਚੱਲਣ ਦਾ ਵਿਸ਼ਵਾਸ ਕਰਦੀ ਹੈ। ਔਰ ਇਸ ਵਾਸਤੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਜੋ ਪਾਰਟੀ ਲੈਵਲ ਤੇ ਕੀਤਾ ਜਾਣਾ ਸੀਗਾ, ਉਹ ਕਰ ਦਿੱਤਾ ਗਿਆ। ਔਰ ਜਿੱਥੇ ਤੱਕ ਜਿੱਥੇ ਤੱਕ
ਪੰਜਾਬ ਦੀ ਇਕਾਈ ਨੇ ਲਿਖੀ ਹੈ ਕੋਈ ਚਿੱਠੀ ਲਿਖੀ ਹੈ ਪੰਜਾਬ ਦੀ ਇਕਾਈ ਨੇ ਕਿ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਜਾਵੇ ਜਾਂ ਕੋਈ ਐਕਸ਼ਨ ਲਿੱਤਾ ਜਾਵੇ?
ਦੇਖੋ, ਬੜੀ ਸਪਸ਼ਟ ਸ਼ਬਦਾਂ 'ਚ ਤੁਹਾਨੂੰ ਦੱਸਿਆ ਗਿਆ ਕਿ ਜੋ ਪਾਰਟੀ ਦਾ ਸਿਸਟਮ ਹੈਗਾ, ਉਹਨਾਂ ਨੂੰ ਬੁਲਾ ਕੇ ਸਪਸ਼ਟ ਕਰ ਦਿੱਤਾ ਗਿਆ, ਕਿਉਂਕਿ ਹਜੇ ਨਵੇਂ ਨਵੇਂ ਉਹ ਜੁੜੇ ਨੇ, ਪਾਰਟੀ ਦੀ ਰੀਤੀ ਨੀਤੀ 'ਚ ਕਿਤੇ ਸਮਝਣ 'ਚ ਕੋਈ ਕਮੀ ਰਹਿ ਜਾਂਦੀ ਕਿਸੇ ਵੇਲੇ, ਤੇ ਉਹਨਾਂ ਨੂੰ ਸਪਸ਼ਟ ਕਰ ਦਿੱਤਾ ਗਿਆ। ਔਰ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ। ਔਰ ਜਿੱਥੇ ਤੱਕ ਤੁਸੀਂ ਕਿਸਾਨੀ ਦਾ ਸਵਾਲ ਕੀਤਾ ਹੈਗਾ, ਭਾਰਤੀ ਜਨਤਾ ਪਾਰਟੀ ਇੱਕ ਮਾਤਰ ਐਸੀ ਪਾਰਟੀ ਹੈ ਜਿਹੜੀ ਕਿਸਾਨ ਹਿੱਤ ਦੀ ਗੱਲ ਕਰਦੀ ਹੈ।
ਪੱਚੀ ਹਜ਼ਾਰ ਕਰੋੜ ਤੋਂ ਸਾਡਾ ਬਜਟ ਕਿੱਥੇ ਪਹੁੰਚ ਗਿਆ? ਕਾਂਗਰਸ ਦੇ ਟਾਈਮ 'ਚ ਪੱਚੀ ਹਜ਼ਾਰ ਕਰੋੜ ਸੀ, ਸਾਡਾ ਡੇਢ ਸੌ ਕਰੋੜ ਤੋਂ ਵੱਧ ਦਾ ਬਜਟ ਹੋ ਗਿਆ। ਇਹ ਕੀ ਗੱਲ ਕਰ, ਇੱਕ ਲੱਖ ਪੰਜਾਹ ਹਜ਼ਾਰ ਕਰੋੜ, ਸੌਰੀ, ਇੱਕ ਲੱਖ ਪੰਜਾਹ ਹਜ਼ਾਰ ਕਰੋੜ ਦਾ ਸਾਡਾ ਬਜਟ ਹੋ ਗਿਆ। ਜੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਫਸਲਾਂ ਦਾ ਵਾਜਬ ਮੁੱਲ ਮਿਲੇ ਔਰ ਉਹਨਾਂ ਦੀ ਜੀਵਨ ਪੱਧਰ ਉੱਪਰ ਚੱਕਿਆ ਜਾ ਸਕੇ, ਅਸੀਂ ਉਹਦੇ ਵਾਸਤੇ ਕੰਮ ਕਰਦੇ ਹਾਂ। ਔਰ ਅਸੀਂ ਕਾਂਗਰਸ ਵਾਂਗਰ ਸਿਰਫ ਲੋਲੀਪੌਪ ਨਹੀਂ ਦਿੰਦੇ। ਜਿਵੇਂ ਮੈਂ ਦੱਸਿਆ ਕਿ ਪੱਚੀ ਹਜ਼ਾਰ ਕਰੋੜ ਦਾ ਬਜਟ ਇੱਕ ਲੱਖ ਪੰਜਾਹ ਹਜ਼ਾਰ ਕਰੋੜ ਕਿਵੇਂ ਹੋ ਗਿਆ, ਇਹ ਆਪਣੇ ਆਪ ਦੱਸਦਾ ਕਿ ਕਿਹੜੀ ਪਾਰਟੀ ਭਾਰਤੀ ਜਿਹੜੀ ਹੈ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਹੈ। ਸ਼ਾਇਦ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈਗੀ ਇਸ ਵਾਸਤੇ। ਬੰਦੀ ਸਿੰਘਾਂ ਦੇ ਵਿਸ਼ੇ ਦੇ ਉੱਤੇ ਜਿਹੜੇ ਪਹਿਲੇ ਨੌ ਨਾਮ ਸਬਮਿਟ ਕੀਤੇ ਗਏ ਸੀਗੇ, ਉਹਨਾਂ 'ਚ ਸੱਤ ਆਲਰੇਡੀ ਰਿਲੀਜ਼ ਕਰ ਦਿੱਤੇ ਗਏ ਨੇ। ਦੋਵਾਂ ਦੇ ਕੁਝ ਲੀਗਲ ਹਰਡਲਸ ਹੈਗੀਆਂ ਨੇ ਜਿਹੜੀਆਂ ਉਹ ਜਦੋਂ ਦੂਰ ਹੋ ਜਾਣਗੀਆਂ ਤੇ ਉਹ ਵੀ ਰਿਲੀਜ਼ ਹੋ ਜਾਣਗੇ। ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਆਪਣੀ ਸਜ਼ਾ ਪੂਰੀ ਕਰ ਲੈਂਦਾ, ਉਸ ਨੂੰ ਰਿਲੀਜ਼ ਹੋਣਾ ਚਾਹੀਦਾ। ਕੁਝ ਇਸ਼ੂਜ਼ ਹੁੰਦੇ ਨੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਜਾਂ ਕੋਈ ਇਸ਼ੂ, ਕਾਨੂੰਨੀ ਪੱਖ ਜਿਹੜੇ ਹੈਗੇ ਨੇ, ਉਹ ਤੇ ਪ੍ਰਕਿਰਿਆ ਚੱਲੇਗੀ। ਲੇਕਿਨ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਬੰਦੀ ਸਿੰਘਾਂ ਦਾ ਰੌਲਾ ਤਾਂ ਆਪਾਂ ਪਾ ਰਹੇ ਹਾਂ, ਲੇਕਿਨ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਇਹਨਾਂ ਨੂੰ ਕਰਨਾ ਹੈ, ਆਪਾਂ ਉਹਨਾਂ ਤੱਕ ਅਪਰੋਚ ਨਹੀਂ ਕਰਦੇ, because ਇਹਦੀ ਪ੍ਰਪੋਜ਼ਲ ਸਟੇਟ ਗਵਰਨਮੈਂਟ ਨੇ ਬਣਾ ਕੇ ਭੇਜਣੀ ਹੈ। ਤੇ ਜਿਹੜੀਆਂ ਵੀ ਮੇਰੀ ਮੇਰਾ ਇਹ ਕਹਿਣਾ ਹੈ ਕਿ ਜਿਹੜੀਆਂ ਵੀ ਜਿੱਥੇ ਵੀ ਕੋਈ ਬੰਦੀ ਸਿੰਘਾਂ ਦਾ ਇਸ਼ੂ ਹੈਗਾ, ਉੱਥੇ ਸਟੇਟ ਗਵਰਨਮੈਂਟ ਨੂੰ ਅਪਰੋਚ ਕਰਕੇ ਉਹਨਾਂ ਦਾ ਕੇਸ ਜਿਹੜਾ ਹੈਗਾ ਕੇਂਦਰ ਨੂੰ ਜਲਦ ਤੋਂ ਜਲਦ ਭਿਜਵਾਉਣ ਦੀ ਕੋਸ਼ਿਸ਼ ਹੋਣੀ ਚਾਹੀਦੀ।
ਮਗਰ ਕੀ ਲੱਗਦਾ ਕਿ ਸਟੇਟ ਗਵਰਨਮੈਂਟ ਨਹੀਂ ਕਰਦੀ ਹੈ?